ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਅੱਜ ਅਸੀਂ ਅਜਿਹੇ ਨੁਸਖਿਆਂ ਬਾਰੇ ਜਾਣਾਂਗੇ ਜਿਹੜੇ ਸਾਡੇ ਕੋਲੇਸਟ੍ਰੋਲ ਨੂੰ ਵੀ ਘੱਟ ਕਰਦੇ ਆ ਤੇ ਦਿਲ ਦੇ ਦੌਰੇ ਦੇ ਹੋਣ ਵਾਲੇ ਖਤਰੇ ਨੂੰ ਵੀ ਘਟਾਉਂਦੇ ਆ। ਸੋ ਸਾਡੇ ਦਿਲ ਨੂੰ ਮਜ਼ਬੂਤੀ ਦਿੰਦੀਆਂ ਇਹ ਚੀਜ਼ਾਂ ਕੁਦਰਤੀ। ਸੋ ਆਓ ਪੂਰੀ ਡਿਟੇਲ ਨਾਲ ਜਾਣਦੇ ਆ ਵੀ ਉਹ ਕਿਹੜੀਆਂ ਚੀਜ਼ਾਂ ਏ ਤੇ ਦਿਲ ਦੇ ਦੌਰੇ ਆਉਣ ਪਿੱਛੇ ਕਾਰਨ ਕਿਹੜੇ-ਕਿਹੜੇ ਆ, ਉਸ ਬਾਰੇ ਵੀ ਜਾਣਦੇ ਹਾਂ ਡਿਟੇਲ ਨਾਲ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ Dr Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਸਿੱਧੀਆਂ ਆਸਾਨੀ ਨਾਲ ਪਹੁੰਚ ਜਾਇਆ ਕਰਨ। ਸਾਥੀਓ, ਦਿਲ ਦਾ ਜਿਹੜਾ ਦੌਰਾ ਪੈਂਦਾ ਏ ਉਹਦੇ ਜਿਹੜੇ ਮੇਨ ਕਾਰਨ ਹੁੰਦੇ ਆ, ਇੱਕ ਤਾਂ ਜਦੋਂ ਸਾਡਾ ਕੋਲੇਸਟ੍ਰੋਲ ਆ ਜਿਹੜਾ LDL ਮਾੜਾ ਕੋਲੇਸਟ੍ਰੋਲ, ਉਹ ਵਧਣਾ ਸ਼ੁਰੂ ਹੋ ਜੇ, ਟ੍ਰਾਈਗਲਿਸਰਾਈਡ ਸਾਡੇ ਵਧਣੇ ਸ਼ੁਰੂ ਹੋ ਜਾਣ। ਤੇ ਨੰਬਰ 2 ਤੇ ਹੁੰਦਾ ਏ ਵੱਡਾ ਕਾਰਨ ਇਨਫਲਾਮੇਸ਼ਨ। ਇਨਫਲਾਮੇਸ਼ਨ ਭਾਵ ਸਾਡੇ ਸਰੀਰ ਦੇ ਵਿੱਚ ਜਦੋਂ ਸੋਜਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਇਨਫਲਾਮੇਸ਼ਨ ਆਉਂਦੀ ਕਦੋਂ ਆ? ਜਦੋਂ ਸਾਨੂੰ ਸ਼ੂਗਰ ਦੀ ਬਿਮਾਰੀ ਹੋ ਜੇ ਜਾਂ ਜਿਹੜਾ ਇਨਸੂਲਿਨ ਰੈਜ਼ਿਸਟੈਂਸ ਆ ਉਹ ਆਉਣਾ ਸ਼ੁਰੂ ਹੋ ਜੇ, ਭਾਵ ਇਨਸੂਲਿਨ ਦੇ ਕੰਮ ਕਰਨ ਦੀ ਜਿਹੜੀ ਸ਼ਮਤਾ ਉਹ ਘਟਣੀ ਸ਼ੁਰੂ ਹੋ ਜੇ। ਇਸ ਤੋਂ ਇਲਾਵਾ ਜਿਹੜਾ ਅਸੀਂ ਬਾਹਰਲੀਆਂ ਚੀਜ਼ਾਂ ਖਾਂਦੇ ਆ, ਤਲੀਆਂ ਮਲੀਆਂ, ਉਹਨਾਂ ਨਾਲ ਵੀ ਜਿਹੜਾ ਇਨਫਲਾਮੇਸ਼ਨ ਵੱਧਦੀ ਸਾਡੇ ਸਰੀਰ 'ਚ। ਤੇ ਜਿਹੜਾ ਅਸੀਂ ਸਟ੍ਰੈਸ ਲੈਂਦੇ ਆ, ਦਿਮਾਗੀ ਬੋਝ, ਇਹਦੇ ਨਾਲ ਵੀ ਇਨਫਲਾਮੇਸ਼ਨ ਆਉਂਦੀ ਆ, ਕਿਉਂਕਿ ਲਗਾਤਾਰ ਸਟ੍ਰੈਸ ਲੈਣ ਨਾਲ ਕੋਰਟੀਸੋਲ ਦਾ ਜਿਹੜਾ ਲੈਵਲ ਸਾਡੇ ਸਰੀਰ 'ਚ ਉਹ ਵਧਣਾ ਸ਼ੁਰੂ ਹੋ ਜਾਂਦਾ। ਸੋ ਉਹਦੇ ਨਾਲ ਵੀ ਕ੍ਰੋਨਿਕ ਕੋਰਟੀਸੋਲ ਦੇ ਵਧਣ ਨਾਲ ਵੀ ਜਿਹੜੀ ਸਾਡੇ ਖੂਨ ਦੀਆਂ ਨਸਾਂ ਦੇ ਵਿੱਚ ਇਨਫਲਾਮੇਸ਼ਨ ਆਉਣੀ ਸ਼ੁਰੂ ਹੋ ਜਾਂਦੀ ਆ, ਸਾਡੀਆਂ ਆਰਟਰੀਜ਼ ਵਿੱਚ। ਸੋ ਦਿਲ ਦਾ ਦੌਰਾ ਆਉਣ ਦਾ ਖਤਰਾ ਕਦੋਂ ਬਣਦਾ? ਜਦੋਂ ਸਾਡੇ ਖੂਨ ਦੀਆਂ ਨਸਾਂ ਦੇ ਵਿੱਚ ਕਹਿ ਲਓ ਵੀ ਪਲੈਕ ਬਣਨਾ ਸ਼ੁਰੂ ਹੋ ਜਾਂਦਾ ਹੈ। ਪਲੈਕ ਬਣਦਾ ਕਿਵੇਂ ਆ ਸਾਥੀਓ? ਕੋਲੇਸਟ੍ਰੋਲ ਹੋ ਗਿਆ, ਪ੍ਰੋਟੀਨ ਹੋ ਗਏ, ਵਾਈਟ ਬਲੱਡ ਸੈਲਸ ਹੋ ਗਏ, ਇਹ ਸਾਰੀਆਂ ਚੀਜ਼ਾਂ ਮਿਲ ਕੇ ਸਾਡੇ ਆਰਟਰੀਜ਼ ਦੇ ਵਿੱਚ ਜੰਮਣੀਆਂ ਸ਼ੁਰੂ ਹੋ ਜਾਂਦੀਆਂ, ਜਮ੍ਹਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜੰਮਦੀਆਂ ਕਦੋਂ ਆ? ਜਦੋਂ ਸਾਡੀਆਂ ਖੂਨ ਦੀਆਂ ਨਸਾਂ ਦੇ ਵਿੱਚ ਕੋਈ ਮਾਈਨਰ ਇੰਜਰੀ ਹੋ ਜੇ। ਮਾਈਨਰ ਇੰਜਰੀ ਕਦੋਂ ਹੋਊਗੀ? ਥੋੜ੍ਹੀ ਬਹੁਤੀ ਜਿਹੜੀ ਇੰਜਰੀ ਹੁੰਦੀ ਆ ਉਹ ਉਦੋਂ ਹੋਊਗੀ ਜਦੋਂ ਸਾਡੇ ਸਰੀਰ ਦੇ ਵਿੱਚ ਇਨਫਲਾਮੇਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ, ਸੋਜਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇਨਫਲਾਮੇਸ਼ਨ ਟ੍ਰਿਗਰ ਕਰਦੀ ਆ ਇੰਜਰੀਜ਼ ਨੂੰ, ਤਾਂ ਉੱਥੇ ਥੋੜ੍ਹੀ ਬਹੁਤੀ ਜਦੋਂ ਇੰਜਰੀ ਹੋ ਜਾਂਦੀ ਆ ਸਾਡੇ ਖੂਨ ਦੀਆਂ ਨਸਾਂ ਦੇ ਵਿੱਚ, ਤਾਂ ਉੱਥੇ ਜਿਹੜੇ ਵਾਈਟ ਬਲੱਡ ਸੈੱਲ ਆ ਕੇ, ਪ੍ਰੋਟੀਨ ਆ ਕੇ, ਕੋਲੇਸਟ੍ਰੋਲ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਤੇ ਹੌਲੀ ਹੌਲੀ ਉੱਥੇ ਜਿਹੜਾ ਪਲੈਕ ਬਣਨਾ ਸ਼ੁਰੂ ਹੋ ਜਾਂਦਾ, ਖੂਨ ਦਾ ਇੱਕ ਧੱਕਾ ਉੱਥੇ ਬਣ ਜਾਂਦਾ ਹੈ।
ਸੋ ਜਦੋਂ ਇਹ ਆਰਟਰੀ ਨੂੰ ਪੂਰੀ ਤਰ੍ਹਾਂ ਬਲੌਕ ਕਰ ਦਿੰਦਾ ਹੈ, ਇਹ ਜਿਹੜਾ ਕਹਿ ਲਓ ਕਲੌਟ ਜਮ੍ਹਾਂ ਹੋਣਾ ਸ਼ੁਰੂ ਹੋਇਆ ਉੱਥੇ, ਤਾਂ ਉਸ ਤੋਂ ਬਾਅਦ ਉੱਥੇ ਖੂਨ ਦਾ ਦੌਰਾ ਜਦੋਂ ਰੁਕ ਜਾਂਦਾ ਹੈ, ਜੇ ਇਹ ਆਰਟਰੀ ਦਿਲ ਦੀ ਹੋਵੇ ਤਾਂ heart attack ਹੋ ਜਾਂਦਾ ਹੈ। ਜੇ ਇਹੀ ਆਰਟਰੀ ਬ੍ਰੇਨ 'ਚ ਇਹ ਜਿਹੜਾ ਪਲੈਕ ਬਣਨਾ ਸ਼ੁਰੂ ਹੋ ਜਾਏ ਤਾਂ ਬ੍ਰੇਨ ਸਟ੍ਰੋਕ ਹੋਣ ਦਾ ਖਤਰਾ ਹੋ ਜਾਂਦਾ। ਸੋ ਹੁਣ ਸਵਾਲ ਆਉਂਦਾ ਵੀ ਦਿਲ ਨੂੰ ਅਸੀਂ ਸਹੀ ਕਿਵੇਂ ਰੱਖ ਸਕਦੇ ਹਾਂ, heart attack ਦੇ ਖਤਰੇ ਨੂੰ ਘਟਾਇਆ ਕਿਵੇਂ ਜਾ ਸਕਦਾ? ਸੋ ਦਿਲ ਦੀ ਸਿਹਤ ਨੂੰ ਸਹੀ ਰੱਖਣ ਦਾ ਸਭ ਤੋਂ ਵਧੀਆ ਜਿਹੜਾ ਨੁਸਖਾ ਹੈਗਾ, ਉਹ ਹੈਗਾ ਅਰਜਨ ਦੀ ਛਾਲ ਦਾ ਪਾਣੀ। ਅਰਜਨ ਦੀ ਸੱਕ ਆ ਜਿਹੜੀ, ਇਹ ਕੀ ਕਰਦੀ ਆ? ਸਾਡੇ ਹਾਰਟ ਨੂੰ ਮਜ਼ਬੂਤੀ ਦਿੰਦੀ ਆ, ਸਾਡੇ ਮਾੜੇ ਕੋਲੈਸਟਰੋਲ ਨੂੰ ਘੱਟ ਕਰਦੀ ਆ। ਇਸ ਤੋਂ ਇਲਾਵਾ ਇਹ ਸਾਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਏ, ਉਹਨਾਂ ਦੀ ਜਿਹੜੀ ਇਨਫਲਾਮੇਸ਼ਨ ਹੋ ਜਾਂਦੀ ਆ, ਉਹਨੂੰ ਵੀ ਘੱਟ ਕਰਦੀ ਆ। ਖੂਨ ਦੀਆਂ ਨਸਾਂ 'ਚ ਲਚਕੀਲਾਪਣ ਆਉਂਦਾ ਅਰਜਨ ਦੀ ਛਾਲ ਦਾ ਜੇ ਅਸੀਂ ਸੇਵਨ ਕਰਦੇ ਹਾਂ। ਸੋ ਇਹ ਸਾਨੂੰ ਪਾਊਡਰ ਦੇ ਫਾਰਮ 'ਚ ਵੀ ਮਿਲ ਸਕਦੀ ਆ, ਪੰਸਾਰੀ ਦੀ ਦੁਕਾਨ ਤੋਂ ਵੀ ਤੁਸੀਂ ਅਰਜਨ ਦੀ ਜਿਹੜੀ ਸੱਕ ਆ ਉਹ ਖਰੀਦ ਸਕਦੇ ਆ। ਸੋ ਜੇ ਤੁਸੀਂ ਅਰਜਨ ਦੀ ਸੱਕ ਲਈ ਹੈ, ਇਹਦਾ 1 ਤੋਂ 1.5 ਇੰਚ ਦਾ ਟੁਕੜਾ ਜਿਹੜਾ ਪਾਣੀ ਦੇ ਵਿੱਚ ਉਬਾਲੋ, ਇਸ ਤੋਂ ਬਾਅਦ ਇਹ ਪਾਣੀ ਨੂੰ ਛਾਣ ਕੇ ਤੁਸੀਂ ਪੀਣਾ ਹੈ। ਤੇ ਜੇ ਪਾਊਡਰ ਦਾ ਸੇਵਨ ਕਰਨਾ, ਇੱਕ ਚਮਚਾ ਪਾਊਡਰ ਐਡ ਕਰ ਲਓ ਇੱਕ ਗਲਾਸ ਪਾਣੀ 'ਚ, ਇਹਨੂੰ ਵਧੀਆ ਤਰੀਕੇ ਨਾਲ 10 ਕੁ ਮਿੰਟ ਉਬਾਲੋ ਤੇ ਇਹਨੂੰ ਛਾਣ ਕੇ ਪੀਓ। ਇਹਦੇ ਨਾਲ ਤੁਹਾਡੇ ਜਿਹੜੀ ਦਿਲ ਦੀ ਜਿਹੜੀ ਪੰਪ ਕਰਨ ਦੀ ਪਾਵਰ ਆ ਉਹ ਵੀ ਵਧੀਆ ਹੁੰਦੀ ਆ, ਹਾਰਟ ਦੇ ਮਸਲ ਵੀ ਮਜ਼ਬੂਤ ਹੁੰਦੇ ਆ ਤੇ ਨਸਾਂ ਦੇ ਵਿੱਚ ਜਿਹੜੀ ਇਨਫਲਾਮੇਸ਼ਨ ਹੋਈ ਉਹ ਵੀ ਘੱਟ ਹੋ ਜਾਂਦੀ ਆ। ਸੋ ਜਿਹਦੇ ਨਾਲ heart attack ਹੋਣ ਦਾ ਜਿਹੜਾ ਖਤਰਾ ਹੈ ਉਹ ਵੀ ਘਟਦਾ। ਇਸ ਤੋਂ ਇਲਾਵਾ ਹੋਰ ਵਧੀਆ ਨੁਸਖਾ ਹੈਗਾ, ਸਵੇਰੇ ਜਦੋਂ ਤੁਸੀਂ ਉੱਠਦੇ ਆ ਤਾਂ ਅੱਧਾ ਚਮਚ ਹਲਦੀ ਦਾ ਐਡ ਕਰੋ ਇੱਕ ਗਲਾਸ ਪਾਣੀ ਦੇ ਵਿੱਚ, 1 ਇੰਚ ਦਾ ਟੁਕੜਾ ਅਦਰਕ ਦਾ ਪੀਸ ਕੇ ਉਹਨੂੰ ਚੰਗੀ ਤਰ੍ਹਾਂ ਕੁਤਰ ਕੇ ਉਹ ਪਾਓ, ਇਹਨੂੰ ਚੰਗੀ ਤਰ੍ਹਾਂ ਉਬਾਲੋ 10 ਤੋਂ 15 ਮਿੰਟ। ਹੁਣ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਲਓ ਤੇ ਅੱਧਾ ਜਾਂ ਇੱਕ ਚਮਚਾ ਸ਼ਹਿਦ ਦਾ ਮਿਲਾ ਕੇ ਇਹਦਾ ਸੇਵਨ ਕਰੋ। ਰੋਜ਼ਾਨਾ ਇਹਦਾ ਸੇਵਨ ਕਰਨ ਨਾਲ ਵੀ ਤੁਹਾਡਾ ਜਿਹੜਾ ਦਿਲ ਆ ਉਹ ਮਜ਼ਬੂਤ ਹੁੰਦਾ ਏ, ਤੁਹਾਡਾ ਕੋਲੈਸਟਰੋਲ ਵੀ ਘਟੂਗਾ, ਕਿਉਂਕਿ ਜਿਹੜਾ ਅਦਰਕ ਆ ਉਹਦੇ ਵਿੱਚ ਵੀ ਐਂਟੀ ਇਨਫਲਾਮੇਟਰੀ ਗੁਣ ਆ ਤੇ ਜਿਹੜੀ ਹਲਦੀ ਆ ਉਹਦੇ ਵਿੱਚ ਵੀ ਐਂਟੀ ਇਨਫਲਾਮੇਟਰੀ ਗੁਣ ਪਾਏ ਜਾਂਦੇ। ਐਂਟੀ ਇਨਫਲਾਮੇਟਰੀ ਗੁਣ ਕੀ ਕਰਦੇ ਆ? ਇਹ ਸਾਡੇ ਸਰੀਰ ਦੇ ਵਿੱਚ ਇਨਫਲਾਮੇਸ਼ਨ ਨੂੰ ਘੱਟ ਕਰਦੇ ਆ। ਸੋ ਇਹਦੇ ਨਾਲ ਕੀ ਹੁੰਦਾ ਏ, ਸਾਡੇ ਖੂਨ ਜੰਮਣ ਦਾ ਜਿਹੜਾ ਖਤਰਾ ਏ ਉਹ ਘਟਦਾ ਏ ਤੇ ਦਿਲ ਦੀ ਸਿਹਤ ਸਾਡੀ ਵਧੀਆ ਰਹਿੰਦੀ ਆ। ਤੇ ਸਾਥੀਓ, ਵਿਟਾਮਿਨ ਸੀ ਜਿਹੜਾ ਨਿੰਬੂ 'ਚ ਹੁੰਦਾ ਏ ਉਹ ਸਾਡੇ ਮਾੜੇ ਕੋਲੈਸਟਰੋਲ ਨੂੰ ਵੀ ਘੱਟ ਕਰਦਾ। ਤੇ ਇਸੇ ਤਰ੍ਹਾਂ ਅਰਜਨ ਦੀ ਸੱਕ ਦਾ ਵੀ ਜੇ ਅਸੀਂ ਸੇਵਨ ਕਰਦੇ ਹਾਂ ਉਹਦੇ ਉਬਲੇ ਪਾਣੀ ਦਾ, ਤਾਂ ਉਹ ਵੀ ਬਹੁਤ ਵਧੀਆ ਹੈ। ਇਹਦੇ ਵਿੱਚ ਟੈਨਿਨ ਤੇ ਫਲੇਵੋਨੋਇਡ ਵਰਗੇ ਜਿਹੜੇ ਐਂਟੀਆਕਸੀਡੈਂਟ ਆ ਉਹ ਸਾਡੇ ਦਿਲ ਦੀ ਸਿਹਤ ਨੂੰ ਸਹੀ ਰੱਖਦੇ ਆ, ਕੋਲੈਸਟਰੋਲ ਨੂੰ ਘਟਾਉਂਦੇ ਆ। ਸੋ ਇਹ ਸੀਗੇ ਦੋ ਨੁਸਖੇ। ਤੇ ਸਾਥੀਓ, ਹੁਣ ਜਿਹੜਾ ਅਸੀਂ ਗੱਲ ਕਰਨ ਜਾ ਰਹੇ ਹਾਂ ਲਸਣ ਬਾਰੇ। ਸੋ ਲਸਣ ਵੀ ਜਿਹੜਾ ਬੜਾ ਇਫੈਕਟਿਵਲੀ ਕੰਮ ਕਰਦਾ ਸਾਡੇ ਹਾਰਟ ਵਾਸਤੇ, ਦਿਲ ਵਾਸਤੇ।
ਲਸਣ ਦੇ ਵਿੱਚ ਐਲੀਸਨ ਨਾਂ ਦਾ ਜਿਹੜਾ ਕੰਪਾਊਂਡ ਪਾਇਆ ਜਾਂਦਾ ਹੈ, ਇਹ ਜਿਹੜਾ ਐਲੀਸਨ ਹੈ ਸਾਡੇ ਮਾੜੇ ਕੋਲੈਸਟਰੋਲ ਨੂੰ ਘੱਟ ਕਰਦਾ ਹੈ ਤੇ ਚੰਗਾ ਕੋਲੈਸਟਰੋਲ ਜਿਹੜਾ HDL ਉਹਨੂੰ ਸਗੋਂ ਵਧਾਉਂਦਾ ਹੈ। ਸੋ ਲਸਣ ਵੀ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ। ਇਹਨੂੰ ਸੇਵਨ ਕਰਨ ਦਾ ਸਹੀ ਤਰੀਕਾ ਇਹ ਆ ਵੀ ਲਸਣ ਦੀਆਂ ਦੋ ਕਲੀਆਂ ਲਓ, ਇਹਨਾਂ ਨੂੰ ਬਰੀਕ ਬਰੀਕ ਕੁਤਰ ਲਓ, ਬਰੀਕ ਬਰੀਕ ਕੱਟ ਲਓ, ਛੋਟੇ ਛੋਟੇ ਪੀਸ ਕਰ ਲਓ। ਉਸ ਤੋਂ ਬਾਅਦ 10 ਤੋਂ 15 ਮਿੰਟ ਇਹਨੂੰ ਪਿਆ ਰਹਿਣ ਦਿਓ। ਹੁਣ ਤੁਸੀਂ ਇਹਦਾ ਚਬਾ ਕੇ ਚੰਗੀ ਤਰ੍ਹਾਂ ਕੋਸੇ ਜਿਹੇ ਪਾਣੀ ਨਾਲ ਸੇਵਨ ਕਰਨਾ। ਸੋ ਰੋਜ਼ਾਨਾ ਸਵੇਰੇ ਨਿਰਣੇ ਕਾਲਜੇ ਇਹਦਾ ਸੇਵਨ ਕਰੋ। ਇਹ ਵੀ ਤੁਹਾਡੇ ਦਿਲ ਦੀ ਸਿਹਤ ਨੂੰ ਵਧੀਆ ਰੱਖਦਾ, ਤੁਹਾਡੀਆਂ ਆਰਟਰੀਜ਼ ਵਿੱਚ ਜਿਹੜੀ ਇਨਫਲੇਮੇਸ਼ਨ ਆ ਉਹਨੂੰ ਵੀ ਘੱਟ ਕਰਦਾ ਏ ਤੇ ਤੁਹਾਡੇ ਮਾੜੇ ਕੋਲੈਸਟਰੋਲ ਨੂੰ ਵੀ ਘਟਾਉਂਦਾ ਤੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦਾ, ਬਲੱਡ ਪ੍ਰੈਸ਼ਰ ਨੂੰ ਠੀਕ ਰੱਖਦਾ ਜਿਹੜਾ ਲਸਣ ਦਾ, ਜੇ ਅਸੀਂ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ। ਸੋ ਸਾਥੀਓ, ਜਿਹੜੇ ਤਿੰਨ ਨੁਸਖੇ ਤਾਂ ਵਰਤੋ, ਇਹਦੇ ਨਾਲ ਨਾਲ ਫਾਈਬਰ ਜਿਹੜੀਆਂ ਚੀਜ਼ਾਂ ਜ਼ਿਆਦਾ ਏ ਉਹ ਜ਼ਰੂਰ ਖਾਓ, ਸਿਟਰਸ ਫਰੂਟ ਖਾਓ, ਖੱਟੇ ਫਲ, ਇਹ ਵੀ ਬਹੁਤ ਵਧੀਆ ਦਿਲ ਦੀ ਸਿਹਤ ਨੂੰ ਸਹੀ ਰੱਖਣ ਵਾਸਤੇ। ਇਹਨਾਂ 'ਚ ਫਾਈਬਰ ਜ਼ਿਆਦਾ ਹੁੰਦਾ ਜਿਹੜੇ ਕਿ ਸਾਡੇ ਕੋਲੈਸਟਰੋਲ ਜਮ੍ਹਾਂ ਨਹੀਂ ਹੋਣ ਦਿੰਦੇ ਤੇ ਵਿਟਾਮਿਨ ਸੀ ਹੁੰਦਾ ਇਹਨਾਂ ਦੇ ਵਿੱਚ ਜਿਹੜੇ ਸਾਡੇ ਨੈਚੁਰਲ ਕੁਦਰਤੀ ਤਰੀਕੇ ਦੇ ਨਾਲ ਸਾਡੇ ਕੋਲੈਸਟਰੋਲ ਨੂੰ ਘਟਾਉਂਦੇ ਆ, ਦਿਲ ਦੀ ਸਿਹਤ ਨੂੰ ਵਧੀਆ ਰੱਖਦੇ ਆ। ਤੇ ਸਟ੍ਰੈਸ ਘੱਟ ਲਓ, ਕਿਉਂਕਿ ਸਟ੍ਰੈਸ ਨਾਲ ਕੋਰਟੀਸੋਲ ਵੱਧਦਾ ਸਾਡੇ ਸਰੀਰ 'ਚ। ਇਹ ਜਿਹੜਾ ਕੋਰਟੀਸੋਲ ਨਾਂ ਦਾ ਪਦਾਰਥ ਆ, ਇਹ ਇੱਕ ਬੜਾ ਹਾਨੀਕਾਰਕ ਪਦਾਰਥ ਆ ਜਿਹੜਾ ਸਾਡੇ ਸਰੀਰ ਦੇ ਵਿੱਚ ਹੌਲੀ ਹੌਲੀ ਜ਼ਹਿਰ ਦਾ ਕੰਮ ਕਰਦਾ ਏ, ਇਨਫਲੇਮੇਸ਼ਨ ਵਧਾਉਂਦਾ ਏ ਤੇ ਸਾਨੂੰ heart attack ਆਉਣ ਦੇ ਖਤਰੇ ਨੂੰ ਵੱਧ ਕਰਦਾ। ਤੇ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਉਹ ਸ਼ੂਗਰ ਨੂੰ ਮੇਨਟੇਨ ਰੱਖਣ, ਕੰਟਰੋਲ 'ਚ ਰੱਖਣ, ਕਿਉਂਕਿ ਸ਼ੂਗਰ ਵਧਣ ਦੇ ਨਾਲ ਵੀ ਜਿਹੜੀਆਂ ਸਾਡੇ ਦਿਲ ਦੀਆਂ ਨਸਾਂ ਏ ਉਹਨਾਂ ਦੀ ਵੀਅਰ ਐਂਡ ਟੀਅਰ ਹੋਣੀ ਸ਼ੁਰੂ ਹੋ ਜਾਂਦੀ, ਭਾਵ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ, ਉਹਨਾਂ ਦੇ ਵਿੱਚ ਇੰਜਰੀਜ਼ ਹੋਣ ਦੇ ਚਾਂਸ ਆ ਜਿਹੜੇ ਉਹ ਵਧਣ ਲੱਗ ਜਾਂਦੇ ਆ। ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਭੇਜਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel Dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।